ਸਸਿਕਾ ਜੀ ਦਮਸ਼ਕਰ ਮਾਈਕ ਦੀ ਕਾ ਖਾਸਾ ਮਾਈਕ ਦੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲਵਾ MLA ਹਲਕਾ ਜਨਾਲਾ ਚੀਫ ਸਪੀਕਸਮੈਨ ਆਮ ਆਦਮੀ ਪਾਰਟੀ ਪੰਜਾਬ ਮੈਂ ਦੁਨੀਆ ਭਰ ਦੇ ਪੰਜਾਬੀਆਂ ਨਾਲ ਦੋ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ ਤੁਸੀਂ ਕੱਲ ਤੇ ਪੱਸੋਂ ਜਿਹੜੀਆਂ ਨਿਊਜ਼ ਦੇਖੀਆਂ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਇੱਕ ਬਹੁਤ ਵੱਡੀ ਜੰਗ ਜਿਹੜੀ ਹੈ ਉਹ ਗੈਂਗਸਟਰ ਦੇ ਖਿਲਾਫ ਉਹਨਾਂ ਡਰੱਗ ਮਾਫੀਆ ਦੇ ਖਿਲਾਫ ਜਿਹੜੀ ਸ਼ੁਰੂ ਕੀਤੀ ਹੈ ਉਹ ਸਾਡਾ ਤਹਿਈਆ ਅਸੀਂ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ ਪਰ ਤੁਸੀਂ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਹੋਇਆ ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ ਉਸ ਵਿਆਹ ਦੇ ਉੱਤੇ ਸ਼ੁਰੂਮਣੀ ਅਕਾਲੀ ਦਲ ਦੇ ਆਗੂ ਜਿਸ ਟੱਗ ਨਾਲ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਧਾਮੀ ਸਾਹਿਬ ਉਹ ਕਈ ਲੀਡਰ ਸੀਗੇ ਵੱਡੇ ਵੱਡੇ ਲੀਡਰ ਸੀਗੇ ਉਨ੍ਹਾਂ ਨੇ ਸਮੂਲੀਅਤ ਕਰਕੇ ਇਹ ਚੀਜ਼ ਦੱਸ아 ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਦੇ ਚਾਹੁੰਦੀ ਹੈ ਕਿ ਅਸੀਂ ਗੈਸਲ ਖਤਮ ਕਰਦੇ ਹਾਂ ਤੇ ਕਾਲੀ ਦਲ ਪੰਜਾਬ ਦੇ ਵਿੱਚ ਗੈਸਟਰਾਂ ਨੂੰ ਕਿੱਦਾਂ ਪਾਲਦਿਆ ਕਿੱਦਾਂ ਉਹਨਾਂ ਦੇ ਪਰਵਾਦਾਂ ਨਾਲ ਫੇਰਿਆ ਇੱਕ ਪਾਸੇ ਤਾਂ ਤੁਜੇ ਤੇ ਜਦੋਂ ਸਜਮੀਰ ਬਾਦੂ ਕਹਿੰਦਾ ਜੀ ਗੈਸਟਰਾਂ ਖਤਮ ਦੀ ਹੋ ਰਿਹਾ ਜੀ ਅਸੀਂ ਆਏ ਤੇ ਅਸੀਂ ਗੈਸਟਰ ਖਤਮ ਕਰ ਦਿਆਂਗੇ ਤੇ ਦੂਜੇ ਪਾਸੇ ਡੈਕਸਟਰਾਂ ਦੇ ਪਰਵਾਦਾਂ ਦੇ ਵਿਆਹ ਵਿੱਚ ਸ਼ਾਮਲ ਹੋ ਕੇ ਸਦਾ ਸਬੀਰ ਸਿੰਘ ਗੋੜੀ ਇਹ ਗੱਲ ਪਰ ਉਹ ਕਹਦੇ ਕਿ ਉਹਨਾਂ ਦੀ ਜਿਹੜੀ ਹੁਣ ਸਿਆਸੀ ਲੜਾਈ ਆ ਉਹ ਗੈਂਗਸਟਰ ਦੇ ਸਿਰ ਤੇ ਆ ਤੇ ਉਹ ਗੈਂਗਸਟਰ ਉਹ ਵਰਤ ਕੇ ਜਿਹੜਾ ਉਹ ਪੰਜਾਬ ਦੀ ਸਤਾ ਤੇ ਆਉਣਾ ਚਾਹੁੰਦੇ ਆ ਬਹੁਤ ਸਾਰੇ ਲੋਕਾਂ ਨੂੰ ਚੇਤਾ ਆਊਗਾ ਕਿ ਜਦੋਂ ਅਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਰਜੀਬ ਨੇ ਪੈਦਾ ਕਰਕੇ ਪੰਜਾਬ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਹਥਿਆਰ ਤਾਂ ਫੜਾ ਕੇ ਪੰਜਾਬ ਦੇ ਮੁੰਡਿਆਂ ਨੂੰ ਜਿਸ ਤਰ੍ਹਾਂ ਅਤਵਾਦੀ ਪੱਠੀ ਚ ਝੋਕਿਆ ਉਸੇ ਤਰ੍ਹਾਂ ਅਕਾਲੀ ਦਲ ਪੰਜਾਬ ਦੇ ਮੁੰਡਿਆਂ ਨੂੰ ਗੈਂਗਸਟਰ ਬਣਾ ਕੇ ਆਪਣੀ ਸਤਾ ਜਿਹੜੀ ਹੈ ਕੁਰਸੀ ਦੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ ਉਸੇ ਮੂਡ ਦੇ ਵਿੱਚ ਹੈ ਜਿੱਦਾਂ ਪਹਿਲਾਂ ਕਾਲੀ ਦਲ ਨੇ ਪੰਜਾਬ ਦੇ ਮੁਰਿਆਂ ਨੂੰ ਜਿਹੜਾ ਅਸਰ ਤਾਂ ਫੜਾਈਆਂ ਸੀਗੀਆਂ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਤੱਕਿਆ ਸੀਗਾ ਜਿੱਥੇ ਕਾਂਗਰਸ ਉਹਦੀ ਜਮਾਤ ਸੀਗੀ ਉੱਥੇ ਕਾਲੀ ਦਲ ਉਹਦੇ ਲਈ ਨਾਲ ਦੀ ਨਾਲ ਮੁਖਤੌਤ ਤੇ ਜਮਾਤ ਸੀਗਾ ਜੋ ਅੱਜ ਵੀ ਸੁਖਵੀਰ ਸਿੰਘ ਬਾਦਲ ਉਹੜੀ ਜਿੰਨ੍ਹਾਂ ਦੇ ਕਾਲੀ ਦਲ ਦੇ ਪੱਲੇ ਕੁਛ ਨਹੀਂ ਐ ਐਗਜ਼ੈਕਟ ਹੋਇਆ ਮਾਲ ਪਾਉਂ ਪੰਜਾਬ ਦੇ ਮੁੰਡੇ ਜਿਹਨਾਂ ਨੂੰ ਗੈਂਗਸਟਰ ਬਣਾ ਕੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦਾ ਮੈਂ ਜਿੱਥੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਪਹਿਲਾਂ ਵੀ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਜਿਹੜਾ ਕਾਂਗਰਸ ਤੇ ਕਾਲੀਆਂ ਦੇ ਤੱਕਿਆ ਹੁਣ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਉਹ ਦੁਬਾਰਾ ਗੈਂਗਸਟਰ ਨੂੰ ਪਾ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰ ਦੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਦਾ ਤੋਂ ਮਨਸੇਮਾਨ ਦੀ ਸਰਕਾਰ ਦੇ ਲਈ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਨਾ ਚਾਹੁੰਦੀ ਹੈ ਇਹ ਲੋਕ ਦੇ ਜਿਹੜੇ ਗੈਂਗਸਟਰਾਂ ਦੇ ਨਾਲ ਆਪਣੀਆਂ ਸੰਜਾਵਾਦ ਉਹਨਾਂ ਦੇ ਪਰਵਾਹ ਦੇ ਵਿਰਧ ਜ਼ਿਆਦਾ ਤੇ ਇਹ ਸਾਬਤ ਕਰਦੇ ਆ ਕਿ ਪੰਜਾਬ ਦੇ ਅੰਦਰ ਦੇ ਅੱਜ ਗੈਂਗਸਟਰਵਾਦ ਆ ਗਿਆ ਉਹਦੇ ਲਈ ਕਾਲੀ ਦਲ ਜ਼ਿੰਮੇਵਾਰ ਨਾ ਤੇ ਕਾਲੀ ਦਲ ਉਹਨਾਂ ਗੈਂਗਸਟਰਾਂ ਦੇ ਨਾਲ ਆਪਣੇ ਸਵੰਦ ਜਿਹੜੇ ਰੱਖਿਆ ਸੋ ਪੰਜਾਬੀਓ ਇੰਨਾ ਤੋਂ ਸਾਵਧਾਨ ਰਹਿਣਾ ਪਹਿਲਾਂ ਇਹਨਾਂ ਦੇ ਬਾਪ ਨੇ ਪਿਓ ਨੇ ਪੰਜਾਬ ਨੂੰ ਅੱਗ ਦੀ ਪੱਠੀ ਵਿੱਚ ਚੜਕਿਆ ਸੀਗਾ ਹੁਣ ਸੰਗੀਰਵਾਦ ਆਪਣੀ ਕੁਰਸੀ ਵਾਸਤੇ ਇੱਕ ਵਾਰ ਫੇਰ ਪੰਜਾਬ ਨੂੰ ਗੈਂਗਸਟਰਾਂ ਦੇ ਜਿਹੜਾ ਅੱਗ ਨਹੀਂ ਪੱਠੀ ਵਿੱਚ ਚੁੱਕਣਾ ਚਾਹੁੰਦਾ ਮੈਂ ਇਹਦੇ ਬਾਰੇ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਵਧਾਨ ਰਹਿਣਾ ਸਤਕਨੇ ਰਹਿਣਾ ਇਹਨਾਂ ਦੇ ਕੋਲ ਪਰ ਅਸੀਂ ਸਨਪ੍ਰੋਮਸਰ ਇਹ ਜੋ ਮਦਦ ਕਰਦਾਂ ਅਸੀਂ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਜਿਹੜਾ ਖਤਮ ਕਰਾਂਗੇ ਅਸੀਂ ਪੰਜਾਬ ਦੇ ਵਿੱਚੋਂ ਡਰਗ ਮਾਫੀਆ ਜਿਹੜਾ ਉਹ ਖਤਮ ਧੰਨਵਾਦੀ ਵਾਈਗੋਦੀ ਕਾ ਖਾਲਸਾ ਵਾਈਗੋਦੀ ਕੀਪੋ